ਆ ਕੱਟ ਕਰੇ ਅੱਜ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਆ ਵੀ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਘਰ ਪਰਿਵਾਰ ਠੀਕ ਹੈ ਜੀ ਸਾਰਿਆਂ ਦੇ? ਲਓ ਜੀ ਬਾਈ, ਸਾਡੀ ਕਬੂਤਰੀ ਉੜੀ ਵੀ ਬਾਈ, ਆਹ ਡੱਬੀ ਆਹ ਦੇਖੋ, ਕਾਲੀ ਚੀਨੀ ਜੀ ਡੱਬੀ ਜਿਹੜੀ ਆਪਾਂ ਹੁੰਦੀ ਘਰਾਂ ਆਹ ਉੜੀ ਵੀ ਆ।
ਆਇਆ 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 ਤੀਆ
ਆਹ ਦੂਜਾ ਦੇ ਦੂਜਾ ਦਿਨ ਆ ਇਹਦਾ ਅੱਜ, ਤੀਆ ਦਿਨ ਅੱਜ ਇਹਦਾ। ਆਹ ਫਿਰਦੀ ਆ, ਆਂਦੀ ਨਹੀਂ ਹੈਗੀ ਘਰਾਂ।
ਆਇਆ ਫੜਨ ਗਿਆ ਤਾਂ ਤੇ
ਇਹ ਸਾਹਮਣੇ ਉਹ ਕੋਠੀ ਪਰ ਬਹਿ ਜਾਂਦੀ, ਉਹ ਬੜੀ ਜੀ ਕੋਠੀ ਆ ਜਿਹੜੀ, ਔਰ ਉਹ ਬਹਿ ਜਾਂਦੀ ਆ। ਬਾਈ ਬਾਈ ਸਤਿ ਸ੍ਰੀ ਅਕਾਲ।
ਅੱਜ ਉੱਥੇ ਜਿੱਥੇ ਜਿਨ੍ਹਾਂ ਦੇ ਅੱਜ ਸਤਿ ਸ੍ਰੀ ਅਕਾਲ, ਅੱਜ ਨਾ ਜਿਨ੍ਹਾਂ ਦੇ ਕੰਮ ਲਾਇਆ ਵਾ ਤਾਂ ਉੱਥੇ ਉਹਨਾਂ ਦੇ ਜੀ ਉਹ ਫਿਰਦੀ ਆ, ਉੱਥੇ ਫੜਨ ਗਿਆ ਤਾਂ ਤੇ ਫੜਨ ਲੱਗਿਆ ਕਬੂਤਰ ਨਾਲ ਦਾ ਵੀ ਲੈ ਗਿਆ ਆਹ, ਤੇ ਲਿਜਾ ਕੇ ਜਦ ਮੈਂ ਕਬੂਤਰ ਛੱਡਿਆ ਕੋਲ ਉੱਥੇ ਬੈਠ ਗਈ ਆਰਾਮ ਕਰ।
ਹੂੰ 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 ਹੂੰ
ਉਹ ਫੜਨ ਮੁੰਡਾ ਫੜਨ ਲੱਗ ਗਿਆ ਇੱਕ ਹੋਰ, ਕਹਿੰਦਾ ਮੈਂ ਫੜਦਾ, ਉਹ ਫੜਨ ਲੱਗਿਆ ਉੜ ਗਈ। ਤੇ ਕਬੂਤਰੀ
ਅੱਛਾ, ਉਹਦੇ ਉਹਦੇ ਫੇਰ ਬਹਿ ਗਈ, ਉਹ ਬਹਿ ਗਈ ਜਾ ਕੇ ਫੇਰ।
ਬਾਈ ਕਬੂਤਰੀ ਦਾ ਇੱਕ ਚੀਜ਼ ਦੇਖੀ ਆ ਮੇਰਾ ਵੀ,
ਜਾਂਦੀ ਨਹੀਂ ਹੈਗੀ।
ਇਹ ਕਬੂਤਰੀ ਦੇਖ ਲੈ ਪਿੰਡ ਕਿੱਡਾ ਇੱਧਰ ਨੂੰ ਕਬੂਤਰ ਨਹੀਂ ਉਹ ਉੱਧਰ ਜਾਂਦੀ ਜਮਾਂ ਨਹੀਂ ਉੱਥੇ ਦੇ ਬਸ ਘਰਾਂ, ਕਿਉਂਕਿ ਇਹਦੇ ਮੈਂ ਅੜਾਈ ਇੱਕ ਵਾਰ ਨਹੀਂ ਹੈਗੀ ਫੜ ਲਿਆਂਦੀ ਹਾਂ, ਇਹ ਨਸਲ ਆ ਵੀਰੇ, ਇਹ ਵਧੀਆ ਕਬੂਤਰੀ ਹੈ।
ਹਾਂ, ਉਧਰ ਨੂੰ ਜਾਂਦੀ ਨਹੀਂ। ਹਾਂ, ਆਪਾਂ ਉਡਾਈ ਨਹੀਂ ਹੈਗੀ ਇਹ। ਹੂੰ ਆਪਾਂ ਪਹਿਲਾਂ ਉਡਾਈ ਵੀ ਨਹੀਂ ਹੈਗੀ ਇਹ ਪਹਿਲਾਂ ਕਦੇ ਵੀ।
ਤੇ ਜਿਹੜੇ ਕਿ ਅੱਜ ਕਬੂਤਰ ਆਪਣੇ ਕੋਲ ਆਏ ਆ ਮੁੰਡੇ ਦੇ, ਕਿਆ ਨਾਮ ਆ ਉਹਦਾ? ਹਾਂ ਕੌਂਕਿਆਂ ਵਾਲਾ ਵੀਰ, ਹਾਂ ਮੈਂ ਭੁੱਲ ਜਾਂਦਾ ਕੌਂਕਿਆਂ ਤੇ ਆ, ਤੇ ਲੁਧਿਆਣੇ ਤੋਂ ਲੁਧਿਆਣੇ ਤੋਂ ਵੀ ਗਾਹਾਂ ਵੀਰੇ।
ਕੌਂਕਿਆਂ ਵਾਲਾ ਵੀਰ ਆ, ਕੌਂਕਿਆਂ ਦਾ, ਕੌਂਕੇ ਕਲਾਂ
ਤੇ ਉਹ ਵੀਰ ਦੇ ਬਾਈ ਕਬੂਤਰ ਉਡਾਏ ਚਾਰ ਘੰਟੇ ਅੱਜ ਉਹਨਾਂ ਕਬੂਤਰਾਂ ਨੇ ਐਨ ਬੰਦ ਦੇ ਵਿੱਚ ਵੜ ਕੇ ਪੂਰਾ ਚਾਰ ਘੰਟੇ ਲਾ ਕੇ ਢਾਂਗੀ ਤੇ ਚੜੇ ਆ।
ਮੋ।
ਇੰਨੇ ਚੰਗੇ ਉੜੇ ਕਬੂਤਰ, ਬਹੁਤ ਵਧੀਆ ਉੜੇ ਅੱਜ।
ਹੂੰ
ਹਾਂ ਬਹੁਤ ਵਧੀਆ ਰਿਜ਼ਲਟ ਰਿਹਾ ਬਾਈ।
ਹੂੰ
ਤੇ ਵੀਰ ਕੋਈ ਕਬੂਤਰ ਆਪਾਂ ਬਾਜੀ ਤੱਕ ਲੈ ਕੇ ਜਾਵਾਂਗੇ, ਤਿਆਰੀ ਚੱਲਦੀ ਕਿਉਂਕਿ ਹਲੇ ਬੱਚੇ ਆ, ਬੱਚਿਆਂ ਨੇ ਚਾਰ ਘੰਟੇ ਲਾਤੇ, ਹਲੇ ਫੰਗ ਵੀ ਪੂਰੇ ਨਹੀਂ ਹੈਗੇ, ਖੁੱਡੇ ਦੇ ਵਿੱਚ ਫੰਗ ਝਾੜੇ ਪਏ ਆ ਬੱਚਿਆਂ ਨੇ।
ਹੂੰ ਹੂੰ ਝਾੜੇ ਪਏ ਵੇ ਨਾ ਉਹ ਬੱਚੇ ਦੇ, ਜਿਹੜੇ ਤਾਂ ਉਡਾਏ ਵੀ ਉਹ ਵੀ ਝਾੜੇ ਪਏ ਵੇ ਆ।
ਜਿਵੇਂ ਕਿ ਉਹ ਬੰਦੇ ਨੇ ਗੱਲ ਕਹੀ ਆ ਕਿ ਮੇਰੇ ਕਬੂਤਰ ਜਿੱਥੇ ਉਡਾਉਂਗੇ ਉੱਥੇ ਆ ਆਉਣਗੇ, ਉਹ ਬਾਈ ਆਏ ਆ, ਉਹ ਇੱਕੋ ਢਾਂਗੀ ਤੇ ਆਏ ਆ, ਇੱਕ ਤਿੰਨ ਉਡਾ ਲਏ, ਮੈਂ ਤਿੰਨ ਉਡਾ ਲਏ, ਉਹ ਵੀ ਦਿਖਾਉਣਾ ਮੈਂ, ਤਿੰਨ ਉਡਾ ਲਏ, ਤਿੰਨੇ ਆਏ ਆ।
ਹੂੰ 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 ਕਿਹੜੇ ਕਿਹੜੇ ਉਡਾਏ ਤੇ ਅੱਜ ਦਿਖਾਈ ਮਾੜੇ ਜਿਹੇ ਬੱਚੇ। ਅੱਛਾ, ਤਿੰਨ ਵਜੇ ਉਡਾ ਲਏ ਜਾਣੀ ਕਿ ਆ ਗਏ ਘਰਾਂ ਹੀ।
ਹਾਂ ਹਾਂ ਹੋਰ
ਬਸ ਠੀਕ ਆ। ਲਓ ਜੀ ਬਾਈ, ਇੱਧਰ ਆਪਾਂ ਖੁੱਡੇ ਦੀ ਵੀ ਦੇਖੋ ਥੋੜ੍ਹਾ ਜਿਹਾ ਬਦਲਿਆ ਕੰਮ ਜਿਹਾ ਖੁੱਡੇ ਦਾ, ਸਫਾਈ ਕਰੀ ਦੀ ਖੁੱਡੇ ਦੀ।
ਲੰਡਾ ਧੜਾ ਹੈ ਯਾਰ। ਇੱਕ ਤਾਂ ਇਹ ਆ,
ਅੰਦਰ ਜੋੜਿਆਂ ਵਾਲੇ ਖਾਨੇ ਆ ਆਪਣੇ।
ਇੱਕ ਤਾਂ ਬਾਈ ਇਹ ਜਰਦੀ ਪੱਠੀ ਜੀ ਆ,
ਹੂੰ ਇੱਕ ਆਹ ਹੈ ਬਾਈ।
ਆਹ ਇਹ ਦੇਖ ਸਕਦੇ ਤੁਸੀਂ, ਜ਼ੂਮ ਕਰਕੇ ਕੋਲ ਨੂੰ ਦਿਖਾ ਦੇ। ਇੱਕ ਤਾਂ ਜਰਦੀ ਕਬੂਤਰੀ ਆ ਤੇਰੀ, ਆ ਟੂਸੇ ਆ ਇਹਦੇ, ਇੱਧਰਲਾ ਵੀ ਟੂਸਾ ਹਰਾ ਹੈ ਤੇ ਆਹ ਪੋਟਾ ਇਹਦਾ ਹਰਾ।
ਹਾਂ, ਇੱਧਰਲਾ ਟੂਸਾ। ਹਾਂ, ਹਰਾ ਬੋਟਾ ਕਰਿਆ ਵਾ, ਝਾੜੇ ਪਈ ਵੀ ਹੈ ਨਾ।
ਇਹ ਬਾਈ ਇੰਨਾ ਵਧੀਆ ਉੜ ਕੇ, ਇਹ ਮੈਨੂੰ ਇਦਾਂ ਲੱਗਿਆ ਜਿੱਕਣਾ ਕਿ ਮੇਰਾ ਹੀ ਕਬੂਤਰ ਕੋਈ ਉੜਿਆ ਵਿਆ ਵੀ ਇੱਥੇ ਦੇ ਉੜ ਕੇ ਉਰੀ ਆਈ ਆ।
ਹਾਂ, ਅੱਛਾ।
ਹਾਂ ਚਲੋ ਜਿਸ ਟਾਈਮ ਇਹ ਗੇਮ ਲੱਗਣੀ ਆ ਆਪਣੀ ਬਾਜੀ ਵਾਲੇ ਟਾਈਮ ਦੇ ਵਿੱਚ ਸੇਵਾ ਕਰਕੇ ਹਨਾ, ਉਸ ਟਾਈਮ ਰਿਜ਼ਲਟ ਕੁਛ ਹੋਰ ਹੁੰਦਾ।
ਹਾਂ, ਹਲੇ ਹਲੇ ਤਾਂ ਬੱਚੇ ਆ ਇਹ,
ਹਾਲੇ ਬੱਚੇ ਆ, ਹਲੇ ਪਰ ਝਾੜੇ ਵੇ ਪੋਟਿਆਂ ਪਰ ਤੇ ਵੀ, ਪੋਟਿਆਂ ਪਰ ਤੇ ਵੀ ਪਰ ਝੜੇ ਪਏ ਆ, ਆ ਵੀ ਝੜਦੇ ਆ ਦੇਖ।
ਝਾੜਾ ਪਿਆ ਵਾ, ਦੇਖ ਲਓ। ਹੂੰ ਝਾੜਾ ਪਿਆ ਵਾ।
ਹਾਂ ਝਾੜੇ ਕਰਕੇ ਇੰਨਾ ਫਿਰ ਵੀ ਟਾਈਮ ਲਾ ਗਏ।
ਵਧੀਆ। ਹੋਰ ਦੂਆ ਕਿਹੜਾ ਉਡਾਇਆ ਤੂੰ? ਜਾਣੀ ਕਿ ਚੈੱਕ ਕਰੀ ਜਾਂਦਾ ਹੁਣ ਤੂੰ ਇਹਨਾਂ ਨੂੰ।
ਹਾਂ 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 ਉਹੀ ਤਾਂ ਹੈ, ਤਾਂ ਹੀ ਪਤਾ ਲੱਗਣਾ।
ਵਧੀਆ। ਆਹ ਡੰਡੇ ਲਾਤੇ ਬਾਈ, ਇੱਧਰ ਵੀ ਲਾਤਾ, ਇੱਧਰ ਵੀ। ਆਹ ਡੋਲੀ ਜਿਹੀ ਰੱਖਤੀ ਆਪਾਂ ਵਿੱਚ ਜੋੜਿਆਂ ਨੂੰ।
ਇੱਕ ਬੱਚਾ ਇਹਦਾ ਤੋਰੀ, ਹਾਂ ਪੂੰਛ ਟੂਸੇ ਵਾਲਾ, ਚਿੱਟੀਆਂ ਅੱਖਾਂ ਦਾ।
ਇੱਕ ਆਹ ਹੈ। ਅੱਛਾ, ਤੇ
ਇਹ ਹੈਗਾ ਤਾਂ ਇਹਦਾ ਟੂਸਾ ਹਰਾ ਦਾ, ਆਹ ਇਹਦੀ ਪੂੰਛ ਦੀ ਅੱਧੀ ਆ।
ਹਾਂ, ਪੂੰਛ ਹੈ ਇਹਦੀ ਹੈ ਨਾ ਸਾਰੀ।
ਹਾਂ, ਚਿੱਟੀਆਂ ਅੱਖਾਂ ਦਾ ਇਹ ਬੱਚਾ ਹੈ।
ਇਹ ਵੀ ਬੱਚਾ ਬਾਈ ਹਲੇ, ਇਹ ਵੀ ਝਾੜਾ ਪਿਆ ਵਾ।
ਇਹ ਬੱਚਾ ਵੀ ਬਾਈ ਇੰਨਾ ਸੁੱਚਾ ਉੜਿਆ ਪੈਰਾਂ ਤੇ ਵੀ ਆ ਕੇ ਉਰੀ ਬੈਠਿਆ।
ਹੂੰ, ਯਾਨੀ ਕਿ ਉਹਨੇ ਬਾਈ ਨੇ ਕਿਹਾ ਤਾਂ, ਕਹਿੰਦਾ ਬਾਈ ਜਾਉਂਗੇ ਨਹੀਂ, ਇਹ ਹਿੱਲਦੇ ਨਹੀਂ ਹੈਗੇ।
ਰਵੀ, ਮੈਂ ਜਿਹੜੀ ਗੱਲ YouTube ਪਰ ਕਹਿੰਦਾ ਹੁੰਦਾ ਨਾ, ਆਪਣੇ ਜਿਹੜੇ ਨਵੇਂ ਵੀਰਾਂ ਨੇ ਕਬੂਤਰ ਰੱਖੇ ਹੋਏ ਆ, ਇਹ ਗੱਲ ਆ ਵੀਰ, ਕਿਉਂਕਿ ਜਿਹੜਾ ਇਹ ਬਲੱਡ ਆ ਨਾ, ਇਹ ਬਲੱਡ ਬਹੁਤ ਚੰਗਾ ਰੂਹ ਕੇ ਬਣਾਇਆ ਹੋਇਆ, ਬਹੁਤ ਹੀ ਮਤਲਬ ਦਿਲ ਲਾ ਕੇ ਬਣਾਇਆ ਹੋਇਆ ਬੰਦੇ ਨੇ ਕਬੂਤਰ ਇਹ ਵੀਰੇ।
ਹੂੰ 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 ਹੂੰ
ਉਹ ਬੰਦੇ ਨੇ ਇੰਨੇ ਚੰਗੇ ਕਬੂਤਰ ਬਣਾਏ ਹੋਏ ਕਿ ਹੱਦ ਨਾਲੋਂ ਜਾਨ ਲਾਈ ਵੀ ਆਪਣੀ।
ਹੂੰ
ਤੇ ਇਹਨਾਂ ਨੇ ਵੀਰੇ ਜਿਹੜਾ ਅੱਜ ਰਿਜ਼ਲਟ ਸਾਨੂੰ ਦਿਖਾਇਆ ਨਾ, ਉਹ ਰਿਜ਼ਲਟ ਪੂਰਾ ਸੌ ਪਰਸੈਂਟ ਆ ਬਾਈ, ਕਿਉਂਕਿ ਜੋ ਬੰਦੇ ਨੇ ਮੂੰਹ ਤੇ ਗੱਲ ਕਹਿਤੀ ਉਹ ਉਹਨਾਂ ਪਰ ਇਹ ਖਰੀ, ਉਹਦੀ ਨਸਲ ਉਹਦੀ ਉਮੀਦ ਇਹ ਖਰੀ ਉਤਰੀ ਆ।
ਹੂੰ ਹੂੰ
ਹਾਂ, ਜਾਂਦੇ ਜਮਾਂ ਨਹੀਂ ਜਾਂਦੇ, ਕਿਉਂਕਿ ਜਦ ਇਹ ਪਿੰਡ ਤੇ ਨਹੀਂ ਗਏ ਤਾਂ ਦੂਏ ਪਿੰਡ ਦੇ ਕਿੱਦਾਂ ਜਾ ਸਕਦੇ ਆ।
ਹੂੰ ਜਾਂਦੇ ਨਹੀਂ ਹੈਗੇ ਬਾਈ। ਹੂੰ, ਸਹੀ ਗੱਲ ਆ। ਆਹੋ, ਇਹ ਵੀ ਉੱਪਰ ਆਈ ਹੈ ਨਾ ਵਾਸਤੇ, ਨਾਲੇ ਸਾਡਾ ਪਿੰਡ ਤਾਂ ਬਹੁਤਾ ਬੜਾ ਵੀ ਨਹੀਂ ਹੈਗਾ।
ਇਹ ਅੱਜ ਇਹ ਉਰੇ ਬਾਜੀ ਵਿੱਚ ਆਏ ਵੇ ਆ, ਫਿਰ ਵੀ ਅੱਜ ਇਹ ਨਾ ਖਰੇ ਉਤਰੇ ਆ, ਕਿਉਂਕਿ ਚਲੋ ਹਲੇ ਤਾਂ ਇਹਦੇ ਪਰ ਵੀ ਨਹੀਂ ਹੈਗੇ ਪੂਰੇ, ਬੱਚੇ ਜਮਾਂ ਚੀਕੜ ਬੱਚੇ ਆ।
ਹਾਂ, ਨਾ ਨਾ ਠੀਕ ਆ। ਹੂੰ, ਹਾਂ, ਸਾਫ਼ ਹੋਣ ਦੇ ਫਿਰ ਦੇਖੀ, ਫਿਰ ਉਡੂਗੇ ਵਧੀਆ।
ਹਾਂ, ਇਹਨਾਂ ਪਰ ਹੁਣ ਆਪਾਂ ਆਪਣੇ ਗੇਮ ਲਾਵਾਂਗੇ, ਇਹ ਰਿਜ਼ਲਟ ਆਪਾਂ ਦਿਖਾਉਂਗੇ ਵੀਰੇ।
ਹੂੰ ਹੂੰ ਹੂੰ, ਨਾ ਨਾ ਠੀਕ ਆ, ਠੀਕ ਆ।
ਇਹਨਾਂ ਪਰ ਭਰੋਸਾ ਕਰਨ ਲਾਇਕ ਨਸਲ ਇਹ ਆ ਹੁਣ।
ਉਡਾ ਕੇ ਹੀ ਪਤਾ ਲੱਗਦਾ ਯਾਰ ਚੀਜ਼ ਦਾ।
ਯਾਰ ਮੈਂ ਤਾਂ ਉਡਾ ਕੇ, ਮੈਂ ਤਾਂ ਵੀਰੇ ਦੇਖਦਾ।
ਮੈਂ ਉਹਨੂੰ ਬਾਈ ਨੂੰ ਵੀ ਕਿਹਾ ਤਾਂ ਜਦੋਂ ਉਹਨੇ ਫੋਨ ਕਰਿਆ, ਮੈਂ ਕਿਹਾ ਵੀਰ ਸਾਡੇ ਕੋਲ ਤਾਂ ਕੋਈ ਉਹ ਨਹੀਂ ਹੈਗਾ, ਤੂੰ ਚੱਲ ਤੇਰੇ ਕੋਲ ਨਹੀਂ ਟਾਈਮ ਥਾ ਉਡਾਣ ਦਾ।
ਹਾਂ ਹਾਂ,
ਮੈਂ ਕਿਹਾ ਅਸੀਂ ਤਾਂ ਵੀਰੇ ਉਡਾ ਕੇ ਮੁੱਠੀਆਂ ਮਾਰ ਦੇਣੀ ਆ ਜਾ ਕੇ, ਇਹਦਾ ਚੈੱਕ ਕਰਕੇ ਰੱਖਣਾ ਜਿਹੜਾ ਸਾਨੂੰ ਵਧੀਆ ਹੋਇਆ ਹਨਾ।
ਆਹ ਗੱਲ ਸਹੀ ਆ।
ਐਂ ਕਿਆ ਫਾਇਦਾ ਦਾਣੇ ਪਾਉਣ ਦਾ, ਜਿਹੜਾ ਜਾਨਵਰ ਵਧੀਆ ਹੋਊਗਾ ਉਹੀ ਆ।
ਹਾਂ, ਸਹੀ ਗੱਲ ਆ। ਹੁਣ ਹੁਣ ਇਹ ਬੱਚਾ ਹੈ ਜਿਹੜਾ ਆਹ ਲਾਲ ਜੌਆਂ ਵਾਲਾ, ਚਿੱਟੀਆਂ ਅੱਖਾਂ ਦਾ ਬੱਚਾ ਹੈ, ਇਹ ਬੱਚਾ ਰੂਹ ਕੇ ਲੜਾਉਣਾ ਹੈ ਹੋਰ ਜ਼ਿਆਦਾ, ਕਿਉਂਕਿ ਇਹ ਬੱਚਾ ਜਿਹੜਾ ਬਾਈ ਜਦੋਂ ਢਾਂਗੀ ਲੱਗੀ ਹੋਊਗੀ ਨਾ, ਇਹ ਚੱਕਰੀਆਂ ਮਾਰੂਗਾ।
ਹੂੰ, ਨਾ
ਇਹ ਮੇਰੇ ਭਰਾ ਦਾ ਉਹਦਾ ਹੀ ਕਹਿਣਾ।
ਹੂੰ,
ਇਹ ਇਹ ਬੱਚਾ ਬਾਈ ਆਪਾਂ ਨੇ ਐਨ ਹੱਲੇ ਨਹੀਂ ਉਡਾਉਣਾ, ਇਹਨੂੰ ਉਡਾਉਂਗੇ ਕਿਤੇ ਐਨ ਵਧੀਆ ਫ੍ਰੀ ਹੁਣ ਹੈ।
ਇਹ ਵੀ ਉਹਦਾ ਹੀ ਆ, ਇਹ
ਇਹ ਉਹਦਾ ਹੀ ਬੱਚਾ, ਉਹਦੇ ਕਬੂਤਰਾਂ ਦਾ ਹੀ ਆ।
ਉਹਨਾਂ ਦਾ ਹੀ ਆ ਨਾ ਇਹ।
ਹਾਂ, ਤੇ ਇਹ ਬੱਚਾ ਆਪਾਂ ਨੂੰ ਬਾਜੀ ਵੀ ਲੈ ਕੇ ਆਊਗਾ।
ਹਾਂ, ਆ ਬੱਚਾ ਤਾਂ ਕਿੰਨਾ ਸੋਹਣਾ ਬਾਈ ਬੱਚਾ।
ਮੈਂ ਇਹ ਗੱਲ ਤੁਹਾਨੂੰ ਪਹਿਲਾਂ YouTube ਪਰ ਕਹਿਣ ਲੱਗਿਆ, ਇਹਦੇ ਕੋਲ ਬਾਜੀ ਜਿੱਤ ਕੇ ਦਿਖਾਊਂਗਾ, ਉਹ ਵੀ ਜਿੱਤੂਗੇ, ਇਹੋ ਜਿਹੀ ਗੱਲ ਨਹੀਂ।
ਹੂੰ ਹੂੰ, ਨਾ ਨਾ ਬੱਚੇ ਬਹੁਤ ਚੰਗੇ ਆ, ਲਾਲ ਚੀਨਾ ਕਰ ਦਿੰਦੇ ਲਓ ਲੱਲਾ।
ਯਾਨੀ ਕਿ ਮੈਂ ਨਾ ਸੁੱਚਾ ਦੇਖਿਆ, ਪੈਰਾਂ ਦੇ ਸੁੱਚੇ ਆ, ਹਿੱਲੇ ਨਹੀਂ ਹੈਗੇ।
ਹੂੰ ਹੂੰ, ਨਾ ਠੀਕ ਆ।
ਹਾਂ, ਆਪਾਂ
ਦੱਸਿਆ ਤਾਂ ਬਾਈ ਨੇ ਵੀ ਸੁੱਚੇ ਆ। ਇੱਕ ਆਹ ਦੇਖੋ ਬੈਠੇ ਬਾਈ ਆਪਣੇ ਕੋਲ ਜਾਨਵਰ ਤਾਂ ਬਾਈ ਹੁਣ ਚਲੋ ਮਹਾਰਾਜ ਦੀ ਕਿਰਪਾ ਨਾਲ ਕਰੀ ਜਾਂਦੇ ਆ ਬਾਈ।
ਇੱਧਰ ਇਹ ਬੈਠਾ ਹੈ।
ਬਾਕੀ ਚਲੋ ਮਿਹਨਤ ਵੀ ਆ ਥੋੜ੍ਹੀ ਜਿਹੀ ਹੈ ਨਾ।
ਮਿਹਨਤ ਵੀਰੇ, ਹਾਂ, ਉਹ ਸਭ ਤੋਂ ਪਹਿਲਾਂ ਉਹੀ ਆ।
ਹੂੰ, ਬਣਾਵਾਂਗੇ।
ਆਪਾਂ ਨੇ ਛੁੱਟੀਆਂ ਕਰੀਆਂ ਵਾ, ਦੋ ਦਿਨ ਹੋ ਗਏ ਘਰੇ ਨਹੀਂ ਗਏ, ਕਿਉਂਕਿ ਆਪਾਂ ਨੂੰ ਆਪਣੇ ਵੀਰ ਦੇ ਕਬੂਤਰ ਉਡਾਉਣੇ ਤੇ, ਕਿਉਂਕਿ ਵੀ ਸਾਡੇ ਕੋਲ ਟਾਈਮ ਹੈਗਾ ਉਡਾਉਣ ਦਾ ਹਲੇ, ਕਿਉਂਕਿ ਆਪਾਂ ਆਪਣਾ ਕੰਮ ਆ, ਛੁੱਟੀ ਕਰ ਲਈਦੀ ਆ, ਕਿਉਂਕਿ ਰੱਖੇ ਵੇ ਆ।
ਹੂੰ ਹੂੰ, ਆਹੋ ਹਲੇ ਭਾਦੋ ਦਾ ਸੀਜ਼ਨ ਪਿਆ। ਹੂੰ, ਕਾ ਬਾਈ ਬੱਚਾ।
ਤੇ ਇੱਕ ਇਹ ਆ ਵੀਰੇ, ਇਹਨੂੰ ਆਪਾਂ ਸੱਪ ਕਹਿੰਦੇ ਆ, ਇਹ ਆਪਣੇ ਸੱਪ ਕਬੂਤਰ ਆ।
ਹੂੰ
ਇਹ ਵੀ ਆਪਣੇ ਖੁੱਡੇ 'ਚ ਆਪਣੇ ਭਰਾ ਦੇ ਬਣੇ ਆ ਇਹ, ਜਾਣੀ ਕਿ ਇਹ ਹੋਰ ਵੀਰ ਦੇ ਆਪਣੇ ਤੇ, ਇਹ ਇੱਕੋ ਆ।
ਹੂੰ ਹੂੰ, ਇਹ ਆਪਣੇ ਆਮ ਨੇ। ਹੂੰ, ਜਿਨ੍ਹਾਂ ਦੇ ਆਪਣੇ ਕੋਲ ਪਹਿਲਾਂ ਨਸਲ ਆਉਂਦੀ ਆ ਬਾਈ, ਉਹਨਾਂ ਦੇ ਆ ਇਹ ਵੀਰਾਂ ਦੇ।
ਤੇ ਹਾਂ, ਇਹ ਵੀਰੇ ਫਾਸਟ ਵਾਲੇ ਗੱਲ ਪੂਰਾ ਅੜੇ ਆ। ਇਹ ਜਿਹੜਾ ਬੰਦਾ ਫਾਸਟ ਰਿਹਾ ਤਾਂ ਬਾਜੀ ਦੇ ਵਿੱਚ, ਉਹਦੇ ਕੇ ਪੂਰਾ ਅੜੇ ਆ।
ਹੂੰ
ਇਹ ਆਪਣੇ ਖੁੱਡੇ ਵਿੱਚ ਇਹ ਵੀ ਆਏ ਆ।
ਹੂੰ ਹੂੰ, ਇਹ ਵੀ ਬਾਈ ਦੇਖ ਲਓ ਆ, ਸੁਰਖੇ ਆ ਲੱਤੇ ਜੇ, ਲਾਲ ਲੱਤੇ ਜੇ।
ਹਾਂ ਹਾਂ, ਲਾਲ ਬਸ ਇਹ ਨਾ ਪੂਰੀ ਗਰਦਨ ਲਾਲ ਆ, ਲਾਲ ਚੀਨੇ ਜਿਹੇ ਤੇ ਸਿਰ ਤੇ, ਹੂੰ, ਕਾਲੀ ਨੋਕ, ਚਿੱਟੀਆਂ ਅੱਖਾਂ।
ਹੂੰ, ਲਾਲ ਜਿੰਨੇ ਜਿਹੇ ਆ, ਚਿੱਟੀਆਂ ਅੱਖਾਂ, ਕਾਲੀ ਨੋਕ, ਚੰਗੇ ਆ ਕਬੂਤਰ ਬਾਈ ਇਹ ਵੀ।
ਬਾਈ ਇੱਕ ਗੱਲ ਹੋਰ ਦੇਖੀ ਆ, ਤੇ ਹੈ ਵੀ ਇੱਕ ਗੱਲ ਹੋਰ ਆ, ਜਿਹੜੇ ਚਿੱਟੀ ਅੱਖਾਂ ਵਾਲੇ ਕਬੂਤਰ ਆ ਗਈ, ਆ ਜਾ,
ਹੂੰ ਆ ਦੇਖ ਆ ਗਈ, ਉੱਧਰ ਨਹੀਂ ਜਾਂਦੀ ਹੈਗੀ, ਇੱਥੇ ਹੀ ਫਿਰੀ ਜਾਣਾ ਇਹਨੇ, ਗੇੜੇ ਕੱਢ ਕੇ ਫੇਰ ਉੱਥੇ ਹੀ ਫਿਰ।
ਉਰੀ ਆ ਜਾਂਦੀ ਆ।
ਹਾਂ
ਇਹ ਪੈਰਾਂ ਦਾ ਸੁੱਚਾ ਕਬੂਤਰ ਚਾਹੀਦਾ ਇਹਨਾਂ ਵਿੱਚ ਹੈਗਾ।
ਹਾਂ ਨਾ ਠੀਕ ਆ।
ਚਿੱਟੀਆਂ ਅੱਖਾਂ ਵਾਲੇ ਕਬੂਤਰ ਐਤਕੀ ਬਹੁਤ ਘੱਟ ਭੱਜਦੇ ਆ।
ਹਾਂ।
ਜਿਹੜੇ ਜਰਦੇ ਆ, ਕਾਲੀਆਂ ਅੱਖਾਂ ਦੇ ਆ, ਚਲੋ ਬਲੱਡ ਹੁੰਦਾ ਹੈ, ਕੋਈ ਨਹੀਂ ਹਿੱਲਦਾ।
ਹੂੰ ਹੂੰ ਹੂੰ
ਤੇ ਜਿਹੜੇ ਆਹ ਤੂੰ ਚਿੱਟੀਆਂ ਅੱਖਾਂ ਵਾਲੇ ਆ, ਇਹ ਤਾਂ ਬਾਈ ਮਾਲ ਖਾਤਰ ਮਰ ਜਾਂਦੇ ਆ ਬਈ, ਹਿੱਲਦੇ ਨਹੀਂ ਹੈਗੇ ਇਹ।
ਹਾਂ ਇਹ ਹੂੰ ਜਾਂਦੇ ਨੇ।
ਸਾਊ ਬਹੁਤ ਆ, ਸੀਲ ਬਹੁਤ ਆ ਕਬੂਤਰ।
ਹੂੰ ਹੂੰ
ਹੁਣ ਇਹ ਚਿੱਟੀਆਂ ਅੱਖਾਂ ਤੁਹਾਨੂੰ ਇੱਕ ਹੋਰ ਦਿਖਾਉਣਾ ਮੈਂ, ਐ ਕਬੂਤਰ ਦਾ ਸ਼ੌਂਕ ਕਰਕੇ ਦੇਖ। ਹਾਂ, ਚਿੱਟੀਆਂ ਅੱਖਾਂ ਦਾ ਇਹ ਕਬੂਤਰ ਇੰਨਾ ਸਾਊ ਆ, ਤੁਸੀਂ ਦੇ ਹੱਥ 'ਚ ਫੜਿਆ ਵੀ ਦੇਖ ਸਕਦੇ ਆ।
ਹੂੰ ਇਹ ਚਿੱਟੀਆਂ ਦਾ ਬਾਈ ਇਹ। ਹੂੰ ਇਹ ਕੱਟ ਤਾਂ ਨਹੀਂ ਕਰਿਆ ਵਾ ਇਹ?
ਨਹੀਂ ਕਬੂਤਰ ਐਂ ਨੱਠਦਾ ਹੱਥ ਵਿੱਚ ਇਹਨੇ ਵੀ ਹੈ ਕਰਤਾ।
ਕੱਟ ਆ ਇਹ ਇਹ ਕੱਟ ਕਰਤਾ।
ਮੈਂ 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 ਕਬੂਤਰ ਸਾਂਭ ਕੇ ਰੱਖੂੰਗਾ,
ਹਾਂ ਨਾ ਬੜਾ ਇਹ ਕਬੂਤਰ ਬਾਈ, ਬੜੇ ਕਬੂਤਰ ਆ ਬਾਈ ਇਹ।
ਉਹ ਵੀ ਉਹਦੇ ਵੀ ਕਬੂਤਰ ਵੀ ਸਾਂਭ ਕੇ ਰੱਖਣੇ ਆਪਾਂ ਨੇ।
ਹਾਂ ਬੜੇ ਦਾ ਬੜੇ ਦਾ ਸਾਂਭ ਲਈ, ਬੱਚੇ ਉਡਾਈ ਜਾਈ, ਬੱਚੇ ਬਥੇਰੇ ਆ, ਉਹ ਅੱਠ ਨੌ ਵਜੇ ਆ ਉਡਾਣ ਨੂੰ।
ਹਾਂ, ਬੱਚੇ ਬੱਚੇ ਲੱਗ ਬੱਚੇ ਵੀ ਨਹੀਂ ਜਾਂਦੇ, ਨਹੀਂ ਬੱਚੇ ਵੀ ਨਹੀਂ ਜਾਂਦੇ, ਬੜੇ ਤਾਂ ਕਿਆ ਜਾਣਾ ਜਦੋਂ ਇਹਦੇ ਮਾਂ ਬੱਚੇ ਨਹੀਂ ਜਾਂਦੇ, ਮਾਂ ਬਾਪ ਦਾ ਰਿਕਾਰਡ ਕਿੰਨਾ ਟੌਪ ਦਾ ਹੋਊ।
ਹੂੰ ਹਾਂ ਇਹਨਾਂ ਦੇ ਹੀ ਆ ਬੱਚੇ ਇਹ, ਇਹਨਾਂ ਚੋਂ ਹੀ ਬਣੇ ਵੇ ਆ।
ਇਹਨਾਂ ਚੋਂ ਹੀ ਬਣੇ ਹੋਏ ਆ, ਬਲੱਡ ਸਾਰਾ ਹੀ ਚੁਕਾਤਾ ਉਹਨੇ ਜਦ ਆਪਾਂ ਨੂੰ ਕਹਿੰਦਾ ਤੁਸੀਂ ਉਡਾਓ ਵੀ, ਜਾਣੀ ਕਿ ਇਹ ਬਲੱਡ ਹਿੱਲਦਾ ਨਹੀਂ ਹੈਗਾ, ਜਿੱਥੇ ਦੇ ਉਡੂਗੇ ਉੱਥੇ ਹੀ ਆਉਂਦੇ ਆ।
ਹੂੰ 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 ਆ ਜਾ ਆ ਜਾ ਆ ਜਾ। ਹੂੰ ਹੂੰ ਨਾ ਠੀਕ ਆ।
ਇਹ ਇੰਨਾ ਵਧੀਆ ਬਲੱਡ ਆ।
ਹਾਂ ਇਹ ਤਾਂ ਹੈ,
ਹੂੰ ਬਾਕੀ ਹੁਣ ਸਾਡੀ ਜਿਹੜੀ ਮਿਹਨਤ ਸਾਡੀ ਆ, ਉਹ ਲਾਵਾਂਗੇ।
ਆਪਣੀ ਮਿਹਨਤ ਆ ਜਿਹੜੀ ਆਪਾਂ ਕਰਨੀ।
ਹਾਂ,
ਹੂੰ ਉਹ ਤਾਂ ਹੈ ਹੀ ਆ, ਜਿਹੜੀ ਮਿਹਨਤ ਕਰਨੀ ਬਾਈ ਉਹਨੇ ਫਲ ਰਿਜ਼ਲਟ ਦੇਣਾ।
ਖੁੱਡੇ ਖੁੱਡਿਆਂ ਦੇ ਵਿੱਚ ਬਾਈ ਇਹਨਾਂ ਦਿਨਾਂ ਦੇ ਵਿੱਚ ਆ ਜਿਹੜਾ ਕਣਾ ਹੁਣ ਮੀਂਹ ਮੂੰਹ ਜਿਹੇ ਆਈ ਜਾਂਦੇ ਨਾ, ਕਈ ਵਾਰ ਟਾਕੀਆਂ ਦੇ ਵਿੱਚ ਬਾਛੜ ਜਾ ਕੇ ਸਿੱਲ ਪੈਦਾ ਹੋ ਜਾਂਦੀ ਆ, ਤੇ ਆਪਾਂ ਨੇ ਮੇਰਾ ਵੀਰ ਬਣ ਕੇ ਉਹ ਸਿੱਲ ਵੀ ਖਤਮ ਰੱਖਣੀ ਆ, ਖੁੱਡੇ ਵਿੱਚ ਸਿੱਲ ਵੀ ਨਹੀਂ ਬਣਨ ਦੇਣੀ, ਕਿਉਂਕਿ ਬਾਈ ਜਾਨਵਰ ਇਹ ਇੱਕ ਆ ਆਇਆ ਆਇਆ ਪੁੱਤ, ਆਇਆ ਆਇਆ ਆਇਆ
ਹਾਂ ਹੂੰ ਹੂੰ ਆ ਗਈ ਆ ਗਈ ਆ ਗਈ ਡੱਬੀ ਆ ਗਈ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਇੱਥੋਂ ਹੀ ਮੁੜ ਜਾਂਦੀ ਤੀ ਯਾਰ ਦੀ ਇਹ, ਉੱਥੇ ਹੀ ਬੈਠੀ ਜਾਂਦੀ।
ਕੋਈ ਨਾ ਜਾਣ ਦੇ, ਇਹਨੇ ਉਰੀ ਆਉਣਾ, ਜਾਂਦੀ ਨਹੀਂ ਕਿਤੇ ਵੀ।
ਹਾਂ ਸਹੀ।
ਇੱਕਣਾ ਪਤਾ ਲੱਗਦਾ ਕਬੂਤਰ ਨੂੰ ਵਰਤ ਕੇ ਪਤਾ ਲੱਗਦਾ, ਕਿਉਂਕਿ ਹੁਣ ਇਹ ਡਾਲੇ ਜਿਹੜੇ ਇਹਨਾਂ ਦਾ ਹੁਣ ਪਤਾ ਲੱਗ ਗਿਆ, ਕਿਉਂਕਿ ਆਪਾਂ ਨੇ ਚਲੋ ਬੰਦੇ 'ਤੇ ਬੰਦਾ ਯਕੀਨ ਤਾਂ ਪਹਿਲਾਂ ਵੀਰੇ ਨਹੀਂ ਕਰਦਾ ਹੈਗਾ ਹਨਾ, ਕਿਉਂਕਿ ਬੰਦੇ ਦਾ ਇੱਕਣਾ ਕਿਸੇ ਦੇ ਮੂੰਹ 'ਤੇ ਲਿਖਿਆ ਵੀ ਨਹੀਂ ਵੀ ਕਿੱਦਾਂ ਦਾ ਹਨਾ।
ਹੂੰ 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 ਹੂੰ
ਤੇ ਬਾਈ ਜੇ ਕਿਸੇ ਬੰਦੇ ਦਾ ਸੱਚ ਜਦ ਪਤਾ ਲੱਗੂਗਾ ਜਦ ਆਪਾਂ ਉਹਨੂੰ ਪਰਖ ਲੈਂਦੇ ਆ। ਤੇ ਅੱਜ ਆਪਾਂ ਨੇ ਉਹ ਬਾਈ ਦੇ ਕਬੂਤਰ ਪਰਖੇ ਆ ਹਨਾ, ਤੇ ਆਪਣੀ ਉਹ ਕਬੂਤਰੀ ਉਹ ਵੀ ਪਰਖੀ ਗਈ ਆ ਵੀ ਹਾਂ ਹਾਂ ਵੀ ਉਹ ਬਾਈ ਐਡਾ ਪਿੰਡ ਆ ਵੀ, ਹਾਂ ਵੀ ਐਡਾ ਪਿੰਡ ਆ ਵੀ ਐਡੇ ਪਿੰਡ ਦੇ ਵਿੱਚ ਇਹ ਕਿਤੇ ਵੀ ਜਾ ਸਕਦੀ ਆ, ਕਬੂਤਰ ਚਾਰੇ ਪਾਸੇ ਘੁੰਮਦਾ।
ਹੂੰ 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 ਆਪਾਂ ਕਿਹੜੇ ਉਡਾਈ ਤੀ ਉਹ, ਜਦੀ ਬਚੇ ਲੱਤੇ ਤੇ ਉਹਦੇ, ਉਹਦਾ ਇੱਕ ਬੱਚਾ ਮਰ ਲਿਆ। ਹੂੰ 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 ਸਹੀ ਗੱਲ ਆ,
ਪਹਿਲੀ ਵਾਰ ਉੜੀ ਆ ਤੇ ਉਰੀ ਬਸ ਆ ਉੱਥੇ ਤੇ ਬਹਿੰਦੀ ਆ ਤੇ ਘਰ ਆਉਂਦੀ ਆ। ਤੇ ਬਰੀਡ ਬਰੀਡ ਵਾਲੀ ਕਬੂਤਰੀ ਆ, ਬੱਚੇ ਪਾਲਦੀ ਆ।
ਸਹੀ ਆ। ਹੂੰ ਸਹੀ ਆ ਸਹੀ ਆ। ਬਾਕੀ ਖੁੱਡਿਆਂ ਦੀ ਵੀ ਕਰੀ ਬਾਈ ਸਫਾਈ ਸਫੂਈ, ਉਹਦੇ ਬਣਾ ਤੇ ਐਨ ਸੁੱਕੇ ਬੰਬ ਆ ਡੱਬੇ ਲੈ।
ਤੇ ਖੁੱਡੇ ਰਹਿਣ ਬਣਾ ਤੇ ਵਧੀਆ, ਸੁੱਕੇ ਪਏ ਆ ਜਮਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੀਰੇ ਸਿੱਲ ਜਿਹੜੀ ਆ ਖੁੱਡਿਆਂ ਨੂੰ ਆਪਣੇ ਕਬੂਤਰਾਂ ਨੂੰ ਬਿਮਾਰ ਕਰ ਦਿੰਦੀ ਆ, ਕਿਉਂਕਿ ਇੱਥੇ ਤੱਕ ਵੀ ਨੌਬਤ ਆ ਜਾਂਦੀ ਆ ਕਿ ਆਪਣੇ ਕਬੂਤਰ ਅਟੈਕ ਦੀ ਬਿਮਾਰੀ ਤੱਕ ਵੀ ਆ ਜਾਂਦੇ।
ਹੂੰ ਆ ਬੈਠੇ ਬਾਈ ਜਲਣ ਨੂੰ। ਹਾਂ ਬਾਈ ਮੈਨੂੰ ਫੋਨ ਆਉਂਦੇ ਰਹਿੰਦੇ ਹਲੇ ਵੀ ਵੀਰਾਂ ਦੇ ਵੀ ਬਾਈ ਸਾਡੇ ਕਬੂਤਰ ਟੈਗ 'ਚ ਆ ਗਏ, ਇਹ ਵੋ ਫਲਾਣਾ।
ਹਾਂ, ਕਿਉਂਕਿ ਵੀਰੇ ਉਹ ਅਟੈਕ ਦੀ ਬਿਮਾਰੀ ਆ ਜਿਹੜੀ, ਉਹਦਾ ਉਹਦੇ ਵਿੱਚ ਪਤਾ ਕਿਆ ਏ, ਉਹਦਾ ਤੁਹਾਨੂੰ ਮੈਂ ਪੱਕਾ ਇਲਾਜ ਵੀ ਦੱਸ ਦੂੰਗਾ ਵੀ ਕਿਆ ਏ।
ਜਿਹੜੀ ਅਟੈਕ ਦੀ ਬਿਮਾਰੀ, ਕਿਉਂਕਿ ਇਹੋ ਜਿਹਾ ਇਲਾਜ ਅਟੈਕ ਦਾ ਕਿਸੇ ਨੂੰ ਨਹੀਂ ਪਤਾ ਹਾਲੇ ਤੱਕ, ਨਾ ਹੀ ਇਹਦਾ ਕੋਈ ਇਲਾਜ, ਕਿਉਂਕਿ ਹਰੇਕ ਤੁੱਕੇ ਲਾਉਂਦਾ ਅਟੈਕ ਦੀ ਬਿਮਾਰੀ ਦੇ ਵੀ। ਆਪਾਂ ਨੂੰ ਪਤਾ ਵੀਰੇ ਉਹ ਗੱਲ ਦਾ, ਕਿਉਂਕਿ ਉਹਦੇ ਵਿੱਚ ਬਾਈ ਜਿਹੜੇ ਨਾ ਤੁਸੀਂ ਆਮ ਕਰਕੇ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਵੀਆਂ, ਬੱਕਰੀਆਂ ਨੂੰ ਨਾ ਵੀਰੇ ਚਿੱਟੀਆਂ ਅੱਖਾਂ ਹੁੰਦੀਆਂ ਕਬੂਤਰ ਅਟੈਕ ਵਾਲੇ ਦੀ।
ਹੂੰ
ਕਦੇ ਵੀ ਦੇਖਿਓ, ਜਦ ਕਬੂਤਰ ਅਟੈਕ ਸ਼ੁਰੂ ਹੋਊਗਾ ਨਾ, ਅੱਖਾਂ ਤੇ ਨਾ ਪਾਣੀ ਜਿਹਾ ਛਾ ਜਾਂਦਾ, ਜਿੱਕਣਾ ਚਿੱਟਾ ਮੋਤੀਆ ਛਾ ਜਾਂਦਾ ਬੰਦੇ ਦੇ ਸਿਆਣੇ ਦੇ, ਉੱਦਾਂ ਨਾ ਕਬੂਤਰ ਦੀ ਅੱਖ ਵਿੱਚ ਚਿੱਟਾ ਮੋਤੀਆ ਛਾ ਜਾਂਦਾ।
ਹੂੰ ਹੂੰ
ਉਸ ਤੋਂ ਬਾਅਦ ਕਬੂਤਰ ਗਰਦਨ ਘੁਮਾਉਣ ਲੱਗ ਜਾਂਦਾ।
ਹੂੰ ਅੱਛਾ।
ਹਾਂ, ਇਹ ਸਭ ਤੋਂ ਬੜੀ ਗੱਲ ਆ ਕਬੂਤਰਬਾਜੀ ਦੀ ਲਾਈਨ ਦੇ ਵਿੱਚ, ਕਿਉਂਕਿ ਉਹਦੇ ਵਿੱਚ ਕਿਆ ਹੈ, ਜਿਹੜੇ ਨਾ ਮਤਲਬ ਬੱਕਰੀਆਂ ਰੱਖੀਆਂ ਮੈਂ ਜਿਨ੍ਹਾਂ ਨੇ ਬੰਦਿਆਂ ਨੇ, ਕਿਉਂਕਿ ਆਪਣੇ ਤਾਂ ਹੈ ਨਹੀਂ ਇਹ।
ਹੂੰ ਹੂੰ
ਮੈਂ ਇਹ ਰਿਜ਼ਲਟ ਜਿਹੜੇ ਮੁੰਡਾ ਮੇਰੇ ਨਾਲ ਲੱਗਿਆ ਵਾ ਤਾ, ਉਹਦੇ ਇੱਕਣਾ ਜਾਨਵਰ ਨੂੰ ਇੱਕਣਾ ਬੱਕਰੇ ਨੂੰ ਹੋਇਆ ਤਾ, ਉਹਨੇ ਇਹ ਚੀਜ਼ ਨਾ ਫਿਰ ਡਾਕਟਰ ਕੋਲ ਉੱਥੇ ਜਾ ਕੇ, ਜਿਹੜਾ ਪਸ਼ੂ ਵਾਲਾ ਜਾਨਵਰ ਆ ਦਾ ਹਸਪਤਾਲ ਆ, ਉੱਥੇ ਇਲਾਜ ਕਰਵਾਇਆ ਤਾ।
ਹੂੰ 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 ਡਾਕਟਰ ਹਾਊਸ ਹਸਪੀਟਲ।
ਉਹਦੇ ਵਿੱਚ ਉਹਦੇ ਗਲੂਕੋਸ ਲੱਗਿਆ ਬੱਕਰੇ ਦੇ ਹੈਂ, ਉਹ ਮੈਡੀਸਿਨਾਂ ਸਾਰੀਆਂ ਮੇਰੇ ਕੋਲ ਪਈਆਂ ਹੈਂ, ਔਰ ਉਹਦੀਆਂ ਦਵਾਈਆਂ ਸਾਰੀਆਂ ਮੇਰੇ ਕੋਲ ਪਈਆਂ।
ਹੂੰ ਹੂੰ ਹੂੰ
ਬੱਕਰਾ ਵੀਰੇ ਹਫ਼ਤੇ ਦੇ ਵਿੱਚ ਵਿੱਚ ਸਹੀ ਹੋ ਗਿਆ ਤਾ।
ਅੱਛਾ।
ਤੇ ਅਟੈਕ ਵਾਲੇ ਕਬੂਤਰ ਵੀ ਇੱਦਾਂ ਹੀ ਆ, ਉਹਨਾਂ ਨੂੰ ਜਿਹੜੀ ਡੋਜ਼ ਆ ਉਹ ਬੱਕਰੇ ਨਾਲੋਂ ਘੱਟ ਲੱਗਣੀ ਆ ਉਹ।
ਹੂੰ ਹੂੰ ਆਹੋ, ਉਹ ਤਾਂ ਉਹਦੇ ਕਬੂਤਰ ਦੇ ਹਿਸਾਬ ਨਾਲ ਡੋਜ਼ ਲੱਗਣੀ ਆ।
ਹਾਂ, ਉਹ ਦਵਾਈ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ ਵੀ ਕਿਹੜੀ ਆ, ਕਿਉਂਕਿ ਹਾਂ ਕਾਲ ਕਰ ਸਕਦਾ ਮੇਰਾ ਵੀਰ, ਕਿਉਂਕਿ ਉਹ ਦਵਾਈ ਮੈਂ ਬੰਦੇ ਨੂੰ ਉਹਨੂੰ ਜਿਹੜੀ ਹੈਗੀ ਆ ਤੇ ਸਾਰੀਆਂ ਨੋਟ ਕਰੀਆਂ ਵੀ ਆ ਵੀ ਕਿਹੜੀ ਕਿਹੜੀ ਦਵਾਈ ਤੀ ਇੰਜੈਕਸ਼ਨ ਆ।
ਅੱਛਾ। ਅੱਛਾ ਅੱਛਾ।
ਵੀਰੇ ਤੁਸੀਂ ਕੁਛ ਚੱਕਰਾਂ 'ਚ ਨਹੀਂ ਪੈਣਾ।
ਹੂੰ
ਜੇ ਕਿਸੇ ਦੇ ਕਬੂਤਰ ਅਟੈਕ ਦੇ ਬਿਮਾਰੀ ਵਿੱਚ ਆਉਂਦੇ ਆ ਨਾ, ਤਾਂ ਜਿਹੜਾ ਪਸ਼ੂਆਂ ਵਾਲਾ ਹਸਪਤਾਲ ਹੁੰਦਾ ਨਾ, ਤਾਂ ਸਭ ਤੋਂ ਪਹਿਲਾਂ ਜਾਂ ਕੋਈ ਸਲਾਹ ਡਾਕਟਰ ਦੀ ਲਿਓ ਵੀ ਬਾਈ ਸਾਡੇ ਉੱਥੇ ਜਾਨਵਰ ਨੂੰ ਅਟੈਕ ਦੀ ਬਿਮਾਰੀ ਆਈ ਹੋਈ ਹੈ, ਇੱਦਾਂ ਕਹਿਣਾ, ਹੋਰ ਕੁਛ ਨਹੀਂ ਕਹਿਣਾ।
ਹੂੰ ਹੂੰ ਹਾਂ। ਹੂੰ ਆਹੋ, ਚਲੋ ਸਲਾਹ ਲੈਣ 'ਚ ਤਾਂ ਕੋਈ ਫਰਜ਼ ਉਹ ਨਹੀਂ ਹੈਗਾ ਡਾਕਟਰ ਦੀ ਸਲਾਹ।
ਹਾਂ, ਵੀ ਜਿੱਦਾਂ ਕਿ ਜਿੱਦਾਂ ਕਿ ਬੱਕਰੇ ਦਾ ਅੰਗ ਪੈਰ ਖੜ ਜਾਂਦਾ ਨਾ, ਇੱਕ ਅੰਦਰ ਅੰਗ ਹੁੰਦਾ ਹੈ, ਉਹ ਕਬੂਤਰ ਨੂੰ ਉਹ ਹੋ ਜਾਂਦਾ ਹੈ।
ਹੂੰ ਪਾਣੀ ਪੀਂਦੇ ਆ, ਉਹ ਪਾਣੀ ਡੋਲ ਦੇਣਾ ਤਾਂ ਪਾਣੀ ਪੀਂਦੇ ਆ।
ਪਾਣੀ ਤਾਂ ਬਹੁਤ ਪਾ ਤਾ ਉਹਨੂੰ, ਪੀਤਾ ਵੇ ਨਾ, ਹੋਰ ਪਾ ਦਿੰਦਾ, ਕੋਈ ਗੱਲ
ਹੂੰ ਨਾ ਉਹ ਡੋਲਦੇ ਪਾਣੀ ਉਹ ਦੂਆ।
ਨਹੀਂ।
ਹੂੰ ਹੂੰ ਵਿੱਚ ਡੋਲਦੇ ਨਾ, ਫਿਰ ਸਾਫ਼ ਜਿਹਾ ਹੋ ਜਾਊਗਾ।
ਬਾਹਰ ਕੱਢ ਆਪਾਂ ਤਾਂ ਫੁੱਲ ਕੇਅਰ ਕਰਦੇ ਕਬੂਤਰਾਂ ਦੀ ਜਿੰਨੀ ਕੁ ਆਪਾਂ ਦੇ ਹੁੰਦੀ ਆ।
ਹਾਂ ਚਲੋ ਕੇਅਰ ਨਾਲੇ ਬਚਦੇ ਆ ਬਾਈ, ਆਹੀ ਟਾਈਮ ਆ।
ਹਾਂ, ਆਏ ਆ ਬਿਮਾਰੀ 'ਚ ਨਾ ਆਵੇ ਤਾਂ ਔਰ ਤਾਂ ਹੀ ਫਿਰ ਅੱਗੇ ਜਾ ਕੇ ਆਪਾਂ ਰਿਜ਼ਲਟ ਦਿਖਾਉਂਗੇ।
ਮੈਂ ਕਿਹਾ ਚਲੋ ਨਾਲੇ ਦਸ ਮਿੰਟ ਮੈਂ ਵੀ ਅੱਜ ਜਲਦੀ ਫਰੀ ਹੋ ਗਿਆ ਤਾਂ ਮੈਂ ਕਿਹਾ ਚੱਲ ਮੈਂ ਆਉਂਦਾ, ਨਾਲੇ ਕਬੂਤਰ ਦਿਖਾ ਦੇਵਾਂ।
ਨਾ ਨਾ, ਬਹੁਤ ਵਧੀਆ ਮੇਤੇ ਸਾਂ।
ਮੈਂ ਕਿਹਾ ਉਹ ਬਾਈ ਕਹਿੰਦਾ ਹੁੰਦਾ, ਕਹਿੰਦਾ ਮੈਨੂੰ ਮਾੜਾ ਦਿਖਾ ਦਿਓ।
ਹਾਂ ਹਾਂ, ਤੇ ਵੀਰ ਤੇਰੇ ਸਾਰੇ ਕਬੂਤਰ ਖੁੱਡੇ ਦੇ ਵਿੱਚ ਬੈਠੇ ਜਿਹੜੇ ਆਪਣੇ ਕੋਲ ਆ, ਤੁਹਾਨੂੰ ਕੱਲਾ ਕੱਲਾ ਵੀ ਦਿਖਾ ਦਿੰਦੇ ਆ।
ਲੈ ਵੀਰਾ। ਹਾਂ, ਬਾਕੀ ਉਧਰ ਦੂਏ ਸਾਈਡ ਚਾਚੇ ਕੋਲ ਵੀ ਆ, ਉਹ ਵੀ ਦਿਖਾ ਦੂੰਗਾ ਤੈਨੂੰ ਹਨਾ।
ਹਾਂ, ਸਹੀ ਗੱਲ ਆ।
ਹੁਣ ਤੈਨੂੰ ਤਾਂ ਪਛਾਣ ਹੈ ਆਪਣੇ ਕਬੂਤਰਾਂ ਦੀ।
ਸਹੀ ਆ। ਦੋ ਦੋ ਕਬੂਤਰ ਦਾ ਵੀਰ ਦੇ ਆ, ਇੱਕ ਤਾਂ ਆਹ ਦੇਖਾ, ਇਹ ਟਾਕੀ ਤੇ ਚੜ ਗਿਆ ਹੁਣ ਛਾਲ ਮਾਰ ਕੇ, ਕਿਉਂਕਿ ਇਹਨਾਂ ਅੰਦਰ ਜਾਣਾ ਇੱਧਰ।
ਹੂੰ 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 ਇੱਕ ਆ ਬੈਠਾ।
ਇੱਕ ਆ ਬੈਠਾ ਏ, ਇਹ ਮੈਂ ਕੱਟ ਕਰਤਾ ਵੀਰੇ ਇਹ ਕਬੂਤਰ। ਇਹ ਹੈਗਾ ਆਪਣਾ ਬਿੱਲਾ ਕਬੂਤਰ, ਗਰਦਨ ਕਾਲੇ ਜਾਉ ਆ, ਸਾਊ ਆ ਉਹਦਾ ਕਬੂਤਰ।
ਹੂੰ ਚਿੱਟੀਆਂ ਅੱਖਾਂ ਦਾ। ਹੂੰ
ਇਹ ਕਬੂਤਰ
ਹੂੰ ਕਬੂਤਰ ਤਾਂ ਬਾਈ ਤੇ ਵਧੀਆ ਬਾਈ।
ਕਾਲੇ, ਇਹ ਕਬੂਤਰ ਮੈਂ ਕੈਂਚੀ ਲਾਤਾ ਜਾਣੀ ਕਿ ਪਤਾ ਕਿਆ, ਸਾਂਭ ਕੇ ਰੱਖਣੇ ਆ, ਬੜੇ ਸਾਂਭ ਕੇ ਰੱਖਣੇ ਆ, ਅਗਲੇ ਦੇ ਕੱਲ ਲੋੜ ਪੈ ਸਕਦੀ ਆ, ਆਪਾਂ ਨੇ ਗਵਾਉਣੇ ਨਹੀਂ ਹੈਗੇ।
ਹੂੰ ਨਾ ਨਾ ਠੀਕ ਆ, ਵਧੀਆ। ਬੜੇ ਕਬੂਤਰ ਤਾਂ ਠੀਕ ਆ ਕੱਟ ਕਰਕੇ। ਹਾਂ ਨਾ ਨਾ ਠੀਕ ਆ, ਠੀਕ ਆ, ਵਧੀਆ।
ਹਾਂ, ਬੱਚੇ ਜਦ ਹੈਗੇ ਯਾਰ, ਫਿਰ ਆਪਾਂ ਨੇ ਬੜੇ ਕੀ ਗਵਾਉਣੇ ਆ ਹਨਾ, ਬੱਚੇ ਵੀ ਨਹੀਂ ਜਾਂਦੇ, ਬੜੇ ਨੇ ਜਾਣਾ ਕਿੱਥੇ ਆ।
ਸਹੀ ਆ, ਸਹੀ ਸਹੀ ਗੱਲ ਆ।
ਹਾਂ, ਤੇ ਉਧਰ ਲਾਲ ਚੀਨੀ ਕਬੂਤਰੀ ਆ ਇੱਕ,
ਹੋ ਗਈ ਆ, ਹੋ ਗਈ ਅੰਦਰ।
ਇੱਕ ਬਾਈ ਉਹ ਵੀ ਦਿਖਾਈ ਮਾੜੀ, ਨੀਲੀ ਦਿਖਾਈ ਬਾਈ।
ਨੀਲੀ, ਹਾਂ ਨੀਲੀ।
ਉਹ ਦਿਖਾਈ ਮਾੜੀ ਜੀ, ਉਹ ਆਪਾਂ ਵੀਰਾਂ ਤੇ ਵੀ ਕਮੈਂਟ ਕਰਕੇ ਬਾਈ ਦੱਸਿਓ ਤੁਸੀਂ, ਅਸੀਂ ਆਪਣੇ ਮੂੰਹ ਤੇ ਤੁਹਾਨੂੰ ਦੱਸਣਾ ਨਹੀਂ ਹੈਗਾ, ਤੁਸੀਂ ਆਪਣੇ ਆਪ ਦੱਸਿਓ ਬਾਈ। ਇਹ ਕਬੂਤਰ ਦੀ ਪਛਾਣ ਜਿਹਨੂੰ ਹੈਗੀ ਆ ਵੀਰ ਨੂੰ, ਉਹ ਜ਼ਰੂਰ ਦੱਸਿਓ ਇਹ ਕਬੂਤਰੀ ਬਾਰੇ। ਆ ਕਬੂਤਰੀ ਕਿੱਦਾਂ ਕਬੂਤਰੀ ਆ ਨਾ ਬਾਈ ਇਹ?
ਬਾਹਰ ਪੂੰਛ ਤੇ ਬਾਹਰ ਜਾ ਰਹੇ।
ਬਾਈ ਦੱਸਿਓ ਆਹ ਕਬੂਤਰੀ ਬਾਰੇ ਦੱਸਿਓ ਕਿੱਦਾਂ।
ਅੱਖਾਂ ਅੱਖਾਂ ਦੀਆਂ ਹਰੀਆਂ ਪੀਲੀਆਂ ਖੱਟੀਆਂ ਜੀਆਂ, ਹਰੀਆਂ ਅੱਖਾਂ ਵੱਜਦੀਆਂ ਝਲਕ, ਜਿਹੜਾ ਹਰਿਆਈ ਹੁੰਦੀ ਹੈ।
ਬਾਕੀ ਬਾਈ ਦੱਸਿਓ ਇਹਦੇ ਬਾਰੇ। ਫਰ ਫੁਰ ਖੋਲ ਕੇ ਦਿਖਾਈ ਬਾਈ ਇਹਦੇ।
ਇੱਕ ਆਹ ਕਬੂਤਰ ਜਾਣੀ ਕਿ ਪਹਿਲਾਂ ਦਿਖਾ ਦਈਏ, ਆਹ ਕਬੂਤਰ ਜਿਹੜਾ ਬਿੱਲਾ ਹੈ ਜੌਆਂ ਵਾਲਾ, ਕਾਲੇ ਜੌਆਂ ਵਾਲਾ ਬੜਾ ਕਬੂਤਰ ਹੈ ਪੁਰਾਣਾ। ਇਹ ਕਬੂਤਰ ਹੈ, ਕਬੂਤਰੀ ਕਾ ਲੱਗ ਗਿਆ ਜੋੜਾ।
ਠੀਕ ਹੈ।
ਤੇ ਆਪਾਂ ਨੇ ਫਿਲਹਾਲ ਸਲਾਹ ਕਰਕੇ ਵੀ ਲਾਉਂਗੇ।
ਆ ਬਾਈ ਨੂੰ ਪੁੱਛ ਲੈਣਾ ਆਪਾਂ, ਕੋਈ ਚੱਕਰ ਨਹੀਂ। ਆਹ ਦੇਖੋ
ਇਹ ਕਬੂਤਰੀ ਵੀਰੇ ਗੋਲੇ ਕਬੂਤਰ ਜਿਹੜੇ ਧੰਨੇ ਵਾਲੇ ਕਬੂਤਰ ਕਹਿੰਦੇ ਤੇ ਨਾ, ਇਹ ਉਹਨਾਂ ਵਿੱਚੋਂ ਬਣੀ ਹੋਈ ਕਬੂਤਰੀ ਆ।
ਬਾਕੀ ਦੇਖ ਲਓ ਬਾਈ ਤੁਸੀਂ, ਜਿਹਨੂੰ ਪਛਾਣ ਹੋਊਗੀ ਬਾਈ ਉਹ ਤਾਂ ਦੱਸੇ ਸਕਦਾ।
ਬਿਲਕੁਲ ਬਿਲਕੁਲ, ਇਹ ਤਾਂ ਧੰਨੇ ਵਾਲੇ ਕਬੂਤਰਾਂ ਚੋਂ ਕਬੂਤਰੀ ਬਣੀ ਵੀ ਆ।
ਕੱਟ ਤਾਂ ਨਹੀਂ ਕਰੀ?
ਹੈ ਕੱਟ ਕਰ ਕਰੀਏ ਜਾਣਗੇ, ਇਹ ਤਾਂ ਇਹ ਤਾਂ ਸਾਂਭ ਕੇ ਰੱਖਣ ਵਾਲੀ ਕਬੂਤਰੀ ਆ।
ਚੱਲ ਠੀਕ ਆ, ਠੀਕ ਆ, ਕੱਟ ਕਰਤੀ।
ਇਹ ਕਬੂਤਰੀ ਕੈਂਚੀ ਲਾਤੀ ਆਪਾਂ ਨੇ, ਤੇ ਕਬੂਤਰੀ ਬਾਈ ਐਦਾਂ ਹੱਥ 'ਚ ਫੜੀ ਉਹ ਦੱਸਦੀ ਆ ਵੀ ਹੈਗੀ ਆ ਕਬੂਤਰੀ ਚੰਗੀ ਯਾਰ, ਚੰਗੀ ਚੰਗੀ ਆ।
ਹੂੰ ਚੰਗੀ ਆ ਬਾਈ, ਮੈਂ ਕਿਹਾ ਦਿਖਾ ਦਈਏ ਚਲੋ ਬਾਈ ਨੂੰ। ਬਾਕੀ ਬਾਈ ਵੀਡੀਓ ਚੰਗੀ ਲੱਗਦੀ ਹੈ Like comment share ਜ਼ਰੂਰ ਕਰਿਆ ਕਰੋ। ਸਵੇਰੇ ਆਪਾਂ ਹੁਣ ਬਾਅਦ ਡੇਲੀ ਵੀਡੀਓ ਬਣਾਏ ਕਰਨੀ ਆਪਾਂ ਫੇਰ, ਕਿਉਂਕਿ ਹੁਣ ਬਾਜੀਆਂ ਬੂਜੀਆਂ ਦਾ ਬਾਈ ਤੁਹਾਨੂੰ ਪਤਾ ਹੀ ਆ, ਬਰਸਾਤਾਂ ਹੀ ਸ਼ੁਰੂ ਹੋ ਗਈਆਂ, ਹੁਣ ਬਾਜੀਆਂ ਬੂਜੀਆਂ ਦਾ ਸੀਜ਼ਨ ਤਾਂ ਖਤਮ ਹੈ।
ਇੱਕ ਵੀ ਇੱਕ ਗੱਲ ਹੋਰ ਆ, ਆਪਾਂ ਨੇ ਆਮ ਜਿਹੜੇ ਕਬੂਤਰ ਆਪਾਂ ਅੱਜ ਕੱਲ੍ਹ ਦੇਖਦੇ ਆ ਨਾ, ਕਬੂਤਰ ਮਾੜਕੂ ਜਿਹੇ ਹੁੰਦੇ ਆ।
ਹਾਂ, ਹੂੰ ਹੂੰ
ਕਬੂਤਰਾਂ ਦੇ ਜਿਹੜਾ ਨਸਲ ਜਿਹੜੀ ਨਸਲ ਆ ਨਾ, ਉਹ ਵੱਖਰੀ ਜੀ ਹੁੰਦੀ ਆ ਕਬੂਤਰਾਂ ਦੀ।
ਹੂੰ
ਹੁਣ ਆਹ ਕਬੂਤਰ ਮੈਂ ਫੜਿਆ ਹੱਥ ਵਿੱਚ, ਕਬੂਤਰ ਜਿਹੜਾ ਮਤਲਬ ਵੀ ਸਰੀਰ ਆ ਕਬੂਤਰ ਦਾ ਸਰੀਰ ਇੱਥੇ ਹੱਥ ਜਿੱਥੇ ਮੇਰਾ ਹੱਥ ਆ ਨਾ ਉਰੇ ਖਤਮ ਹੁੰਦਾ ਹੈ।
ਹੂੰ ਹੂੰ ਚੰਗਾ ਕਬੂਤਰ, ਲੰਬਾ ਲੰਜਾ ਦੇ ਕਿੰਨਾ
ਕਬੂਤਰ ਲੰਬਾ ਲੰਜਾ ਆ, ਪਰ ਦੇਖ ਕੰਨੀਆਂ ਪੂੰਛ ਤੇ ਕਬੂਤਰ ਆ ਦੇਖ ਲਵਾਈ ਆ।
ਹੂੰ ਹੂੰ
ਆਰ ਕਬੂਤਰ ਡਾਰ ਵੀ ਵੀ ਫੁੱਲਦਾ, ਕਿਉਂਕਿ ਵੀਰੇ ਇਹ ਰਿਜ਼ਲਟ ਜਿਹੜਾ ਮੈਂ ਨਾ ਤੈਨੂੰ ਮੈਂ ਇਹ ਗੱਲ ਸੁਣੀ ਸੁਣਾਈ ਨਹੀਂ ਕਹਿੰਦਾ ਹੈਗਾ, ਤੁਹਾਨੂੰ ਮੈਂ ਇੱਕ ਨਾ ਆਪਣੇ ਖੁੱਡੇ ਚੋਂ ਵੀ ਕਬੂਤਰ ਫੜ ਕੇ ਹੋਰ ਦਿਖਾਉਣਾ।
ਹੂੰ
ਉਹ ਕਬੂਤਰ ਦੀ ਨਾ ਇਹਦੇ ਨਾਲ ਦੀ ਕੁਆਲਿਟੀ ਆ, ਕਿਉਂਕਿ ਉਹ ਕਬੂਤਰ ਜਿਹੜੇ ਬੱਚੇ ਕਢਾਏ ਤੇ ਮੈਂ ਵੀਰੇ, ਉਹ ਕਬੂਤਰ ਦੇ ਬੱਚੇ ਮੇਰੇ ਕੋਲ ਢਾਈ ਵਜੇ ਉੱਪਰ ਲਗੜ ਪੈ ਗਿਆ ਤਾਂ ਸੱਤ ਵਜੇ ਤੇ ਕੱਢੇ ਹੋਏ ਤੇ ਤੇ ਢਾਈ ਵਜੇ ਲਗੜ ਜਦ ਪਿਆ ਕਬੂਤਰ ਉੱਪਰ ਤੇ ਨਿਕਲ ਗਏ, ਤੇ ਉਹ ਦੋਏ ਕਬੂਤਰੀਆਂ ਦੀਆਂ, ਇੱਕ ਸ਼ਾਖੀ ਤੇ ਇੱਕ ਜਰਦੀ ਦੀ। ਇਹ ਕਬੂਤਰ ਉਹਨਾਂ ਨਾਲ ਮੈਚ ਕਰਦਾ, ਕਿਉਂਕਿ ਜਿਹੜੀ ਨਸਲ ਆ ਨਾ ਵੀਰੇ, ਨਸਲ ਨੇ ਉੜਨਾ ਹੀ ਉੜਨਾ, ਉਹਨੂੰ ਐਦਾਂ ਕੋਈ ਲੋੜ ਨਹੀਂ ਪੈਂਦੀ ਹੈਗੀ ਵੀ ਕਿ ਆਹ ਕਬੂਤਰ ਬੈਠਾ ਇਹਦਾ ਪਤਾ ਕਰਨਾ, ਚੈੱਕ ਕਰਨਾ।
ਸਹੀ ਗੱਲ ਆ, ਲੋੜ ਨਹੀਂ, ਸਹੀ ਗੱਲ ਆ, ਸਹੀ ਗੱਲ।
ਨਸਲ ਨੂੰ ਚੈੱਕ ਕਰਨ ਦੀ ਲੋੜ ਨਹੀਂ ਹੈਗੀ, ਇਹ ਨਸਲਾਂ ਦੇ ਕਬੂਤਰ ਆ। ਮੈਂ ਦਿਖਾਵਾਂ ਉਹ ਫੜ ਕੇ।
ਲਓ ਜੀ ਬਾਈ ਆਹ ਦੇਖ ਲਓ, ਆਹ ਦਿਖਾ ਦਿੰਨੇ ਸ਼ੌਂਕ। ਬਾਕੀ ਪੂਰੇ ਕਬੂਤਰ ਤੁਹਾਨੂੰ ਬਾਈ ਕਿਸੇ ਵੀਡੀਓ 'ਚ ਅਲੱਗ ਬਣਾ ਕੇ ਦਿਖਾਵਾਂਗੇ।
ਇਹ ਲਾਲ ਚੀਨਾ ਕਬੂਤਰ ਆਪਣੇ ਘਰ ਚੋਂ ਕਬੂਤਰ ਆ।
ਹੂੰ ਇਹ ਆਪਣਾ ਘਰ ਦਾ ਬਾਈ।
ਇਹਦੀ ਲਵਾਈ ਬਹੁਤ ਆ ਕਬੂਤਰ ਦੀ, ਹਜੇ ਵੀ ਇਹ ਨਾ ਅੱਧਾ ਮਤਲਬ ਵੀ ਸਰ ਆਉਂਦਾ ਹਲੇ। ਆ ਦੇਖੋ ਚੰਗੀ ਤਰ੍ਹਾਂ ਪੂਰਾ ਸਰ ਨਹੀਂ ਆਇਆ, ਅੱਧੇ ਪਰ ਘੱਟ ਆ। ਪਰ ਬਾਈ ਇਹ ਕਬੂਤਰ ਜਿਹੜੇ ਬੱਚੇ ਉੱਡੇ ਨਾ ਅੱਖ 'ਚ
ਲਾਲ ਚੀਨਾ, ਚਿੱਟੀਆਂ ਅੱਖਾਂ ਦਾ ਨਾ,
ਚਿੱਟੀਆਂ ਦਾ ਲਾਲ ਚੀਨਾ ਕਬੂਤਰ, ਚਿੱਟੀਆਂ ਅੱਖਾਂ ਦਾ, ਠੱਲ ਪਈ ਵੀ ਤੀ ਇਹਦੇ। ਪੰਜੇ ਦੇਖ ਲੈ ਇਹਦੇ ਪੰਜੇ ਐ ਜਾਮਣੀ ਆ।
ਹੂੰ
ਤੇ ਵੀਰੇ ਇਦਾਂ ਦੇ ਕਬੂਤਰ ਨਸਲ ਵਾਲੇ ਕਬੂਤਰ ਹੁੰਦੇ ਆ, ਤੇ ਕਬੂਤਰ ਦਾ ਰਿਜ਼ਲਟ ਸੌ ਪਰਸੈਂਟ ਸਹੀ ਓ ਹੋਣਾ, ਗਲਤ ਨਹੀਂ ਹੋਣਾ।
ਹੂੰ ਸਹੀ ਗੱਲ ਆ, ਸਹੀ ਗੱਲ ਆ। ਬਾਕੀ ਬਾਈ ਵੀਡੀਓ ਹੁਣ ਲੰਬੀ ਹੁੰਦੀ ਆ, ਫੇਰ ਤੁਹਾਨੂੰ ਆਪਣੇ ਜੋੜੇ ਨਾ ਸਾਰੇ ਅਲੱਗ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ ਹਨਾ, ਅਲੱਗ ਵੀਡੀਓ ਦਿਖਾਉਂਗੇ ਬਣਾ ਕੇ।
ਹਾਂ ਸਹੀ ਗੱਲ ਆ।
ਹੁਣ ਵੀਡੀਓ ਜ਼ਿਆਦਾ ਲੰਬੀ ਹੋਈ ਜਾਂਦੀ ਆ।
ਹੂੰ
ਬਾਕੀ Like comment share ਜ਼ਰੂਰ ਕਰਿਓ। ਬਾਕੀ ਇੱਕ ਵੀਡੀਓ ਆਪਾਂ ਸਵੇਰੇ ਬਣਾਉਣੀ ਬਾਈ, ਸਾਰਿਆਂ ਨੇ ਇਕੱਠੇ ਹੋ ਕੇ ਅਪੀਲ ਕਰਨੀ ਜਿਹੜੇ ਬਾਈ ਉੱਥੇ ਵੀਹ ਤਰੀਕ ਨੂੰ,
ਤੇ ਬਾਈ ਜਿਹੜੇ ਜਿਹੜੇ ਕਿ ਇੱਕ ਗੱਲ ਹੋਰ ਹੈ ਨਾ ਵੀ
ਜਿਹੜੀ ਹੁਣ ਵੀਹ ਤਰੀਕ ਨੂੰ ਬਾਈ ਉਹ ਗੱਲ ਚੱਲੀ ਵੀ ਆ, ਜਿਹੜੀ ਕਬੂਤਰਬਾਜੀ ਦੀ ਬੰਦ ਹੋਣ ਦੇ ਚੱਕਰ 'ਚ ਥੋੜ੍ਹਾ ਜਿਹਾ ਰੌਲਾ ਜਿਹਾ ਨਹੀਂ ਹੋਇਆ ਵਾ, ਉਹ ਪਹਿਲਾਂ ਵੀ ਥੋੜ੍ਹਾ ਰੌਲਾ ਪਿਆ ਤਾ, ਉਹਦੇ ਵਿੱਚ ਆਪਾਂ ਵੀ ਬਾਈ ਰਿਕੁਐਸਟ ਕਰਦੇ ਜਿਹੜੇ ਵੀਰ ਆਪਾਂ ਨੂੰ ਦੇਖਦੇ ਆ,
ਕਾਹਦੀ, ਹਾਂ ਨਹੀਂ ਨਹੀਂ ਬੰਦ ਯਾਰ ਕਬੂਤਰਬਾਜੀ ਕਬੂਤਰਬਾਜੀ ਹਾਂ ਵੀਰੇ ਲੋਕ ਨਾ ਪਤਾ ਕਿਆ ਹੈ, ਲੋਕ ਨਾ ਅੱਜ ਕੱਲ੍ਹ ਕਬੂਤਰਬਾਜੀ ਦੇ ਵਿੱਚ ਨਾ ਯਾਰ ਗੰਦ ਜਿਹਾ ਜ਼ਿਆਦਾ ਪਾਉਣ ਲੱਗ ਗਏ। ਦੇਖੋ ਕਿਆ ਲੈ ਕੇ ਕਿਆ ਜਾਣਾ ਉਹ ਧਰਤੀ ਪਰ ਯਾਰ, ਹਨਾ।
ਹਾਂ ਵੀ ਜਿਹੜੇ ਵੀਰ ਆਪਣਾ ਪਿਆਰ ਮੁਹੱਬਤ ਨਾਲ ਕਬੂਤਰਬਾਜੀ ਕਰੋ, ਲੜਾਈ ਝਗੜੇ ਨਾ ਕਰੋ।
ਆਪਣਾ ਯਾਰ ਪਤਾ ਕਿਆ ਸ਼ੌਂਕ ਆ ਇੱਕ, ਆਪਣੇ ਸ਼ੌਂਕ ਨੂੰ ਸਾਈਡ ਪਰ ਰੱਖੋ।
ਹਾਂ
ਜੇ ਜਿਹੜੇ ਜਿੱਕਣਾ ਕਿ ਆਪਾਂ ਕਬੱਡੀ ਖੇਡਦੇ ਹਾਂ ਜਾਂ ਜਾਂ ਆਪਾਂ ਖੋ ਖੋ ਕੋਈ ਵੀ ਗੇਮ ਖੇਡਦੇ ਹਾਂ ਇੱਕ, ਕਿਉਂਕਿ ਦੁਨੀਆ ਖੇਡਦੀ ਗੇਮਾਂ, ਇਹ ਗੇਮਾਂ ਦੇ ਵਿੱਚ ਵੀਰੇ ਹੈ ਨਾ ਆਪਾਂ ਨੂੰ ਲੜਾਈ ਝਗੜੇ ਦੂਰ ਰੱਖਣੇ ਚਾਹੀਦੇ।
ਹੂੰ
ਜਿਹੜਾ ਬੰਦਾ ਨਾ ਕਹਿੰਦੇ ਵੀ ਇਹਨਾਂ ਲੜਾਈ ਝਗੜੇ 'ਚ ਵੜ ਗਿਆ, ਉਹ ਆਪਣਾ ਗੇਮ ਨੂੰ ਸਿਰੇ ਨਹੀਂ ਲਾ ਸਕਦਾ, ਕਿਉਂਕਿ ਇੱਕ ਸ਼ੌਂਕ ਆ ਵੀਰੇ ਇਹ, ਹੈ ਨਾ, ਇੱਕ ਆਪਣਾ ਰੋਜ਼ ਦਾ ਇਹ ਜਿਹੜਾ ਹੈਗਾ ਇਹ ਆਪਣੇ ਪ੍ਰੈਕਟਿਸ ਆ, ਉਹਨੂੰ ਆਪਣੇ ਲੋਕਾਂ ਸਾਹਮਣੇ ਲੈ ਕੇ ਆਉਣਾ, ਨਾ ਕਿ ਆਪਾਂ ਨੇ ਕਿਸੇ ਕੇ ਲੜਾਈ ਝਗੜੇ ਕਰ ਰਹੇ।
ਹੂੰ ਸਹੀ ਗੱਲ।
ਹਾਰ ਨੂੰ ਜਿਹੜਾ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ ਨਾ ਵੀਰੇ, ਉਹ ਬੰਦਾ ਕਦੇ ਵੀ ਗੇਮ ਦੇ ਵਿੱਚ ਇਹਦੇ 'ਚ ਆ ਨਹੀਂ ਸਕਦਾ।
ਹੂੰ ਹੂੰ ਚਲੋ ਬਾਕੀ ਬਾਕੀ ਸਵੇਰੇ ਆਪਾਂ ਇਹ ਚ- ਇਹ ਮੁੱਦੇ ਬਾਰੇ ਸਵੇਰੇ ਗੱਲ ਕਰਾਂਗੇ, ਸਾਰੇ ਇਕੱਠੇ ਹੋ ਕੇ ਵੀਡੀਓ ਬਣਾਵਾਂਗੇ ਇੱਕ ਅਲੱਗ ਵੀਰੇ, ਵੀ ਬਾਈ ਉੱਥੇ ਜ਼ਰੂਰ ਪਹੁੰਚੋ ਹਨਾ।
ਚਲੋ ਧੰਨਵਾਦ ਆ। ਹਾਂ ਹਾਂ ਸਹੀ ਆ। ਤੇ ਧੰਨਵਾਦ ਵੀਰੇ ਵੀਰਾਂ ਸਾਰਿਆਂ ਨੂੰ, ਕਬੂਤਰਬਾਜ਼ਾਂ ਨੂੰ।
ਚਲੋ
ਤੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਨਵਾਂ ਵਧੀਆ ਟੌਪਿਕ ਲੈ ਕੇ ਤੇ ਵਧੀਆ ਵੀਡੀਓ ਲੈ ਕੇ।
ਠੀਕ ਠੀਕ,
ਤੇ ਅੱਜ ਤੱਕ ਲਓ ਇਜਾਜ਼ਤ, ਧੰਨਵਾਦ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਠੀਕ ਆ ਬਾਈ, ਠੀਕ।